ਸੋ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕਾਫਲਾ ਇੱਥੇ ਪਹੁੰਚ ਚੁੱਕਿਆ ਹੈ, ਕਿਉਂਕਿ ਫਿਰੋਜ਼ਪੁਰ ਦੇ ਹੁਸੈਨੀ ਵਾਲੇ ਬਾਰਡਰ ਦੇ ਪਿੰਡਾਂ ਦੇ ਜਿਹੜੇ ਨਜ਼ਦੀਕ ਪਿੰਡ ਨੇ, ਉਹਨਾਂ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਉਹਨਾਂ ਦਾ ਲੋਕਾਂ ਨਾਲ ਗੱਲਬਾਤ ਕਰਨ ਦਾ ਜਾਇਜ਼ਾ ਲੈਣ ਲਈ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ। ਲੋਕ ਸੁਬਾਹ ਤੋਂ ਇੰਤਜ਼ਾਰ ਕਰ ਰਹੇ ਸੀ ਤੇ ਉਹਨਾਂ ਦੀ ਗੱਡੀ ਜਿਹੜੀ ਪਹੁੰਚ ਚੁੱਕੀ ਹੈਗੀ ਆ, ਉਹਨਾਂ ਵੱਲੋਂ ਲੋਕਾਂ ਨਾਲ ਮਿਲ ਕੇ ਗੱਲਬਾਤ ਕੀਤੀ ਜਾਣੀ ਹੈਗੀ ਆ। ਤੇ ਉਹਨਾਂ ਦੇ ਦੇਖ ਸਕਦੇ ਹੋ, ਸੁਖਬੀਰ ਸਿੰਘ ਬਾਦਲ ਗੱਡੀ ਤੋਂ ਬਾਹਰ ਆ ਰਹੇ ਨੇ ਤੇ ਇਸ ਤੋਂ ਬਾਅਦ ਉਹਨਾਂ ਵੱਲੋਂ ਲੋਕਾਂ ਨਾਲ ਗੱਲਬਾਤ ਕੀਤੀ ਜਾਣੀ ਹੈ, ਕਿਉਂਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਕਾਫੀ ਹਾਲਾਤ ਵਿਗੜੇ ਹੋਏ ਨੇ। ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਲੋਕਾਂ ਨਾਲ ਮਿਲਿਆ ਜਾ ਰਿਹਾ ਹੈਗਾ, ਹੱਥ ਮਿਲਾਇਆ ਜਾ ਰਿਹਾ ਹੈਗਾ ਲੋਕਾਂ ਨਾਲ, ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਹੜ੍ਹ ਪ੍ਰਭਾਵਿਤ ਨੇ।
ਮਿਲਦੇ ਹੋਏ ਨਜ਼ਰ ਆ ਰਹੇ ਨੇ ਅਤੇ ਵੱਡਾ ਇਕੱਠ ਜਿਹੜਾ ਇੱਥੇ ਨਜ਼ਰ ਆ ਰਿਹਾ। ਬਸ ਬੜੀ ਲੋੜ ਹੈਗੀ ਲੋਕਾਂ ਨੂੰ ਤੁਹਾਡੇ ਸਾਥ ਦੀ।
ਨਹੀਂ, ਪੂਰਾ ਦੇਵਾਂਗੇ ਯਾਰ। ਬਹੁਤ ਬਹੁਤ ਦੁੱਖ ਆ, ਮੈਂ ਅੱਜ ਸਵੇਰ ਦਾ ਉੱਧਰ ਘੁੰਮ ਕੇ ਆਇਆ, ਸਾਰੀ ਜਗ੍ਹਾ ਤੇ ਜਾ ਕੇ ਆਇਆ ਜੀ। ਮੈਂ ਪਹਿਲਾਂ ਗੱਲ ਕਰ ਲਾਂ।
ਜੀ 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 ਸਰ, ਬਿਲਕੁਲ।
ਪਹਿਲੇ ਗੱਲ ਕਰ ਚਲੋ ਜੀ, ਆਜੋ ਆਜੋ, ਪਹਿਲਾਂ ਮਿਲ ਕੇ ਕਰ ਲੈਂਦੇ।
ਲੋਕਾਂ ਦੇ ਨਾਲ ਮਿਲਣ ਦੇ ਲਈ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਹਾਲਾਤ ਹੈਗੇ ਆ ਅਤੇ ਲੋਕਾਂ ਦਾ ਵੱਡਾ
ਲੋਕਾਂ ਨਾਲ ਮਿਲ ਕੇ ਉਹਨਾਂ ਨੂੰ ਪੁੱਛਿਆ ਜਾ ਰਿਹਾ ਹੈਗਾ ਕੀ ਸਮੱਸਿਆਵਾਂ ਉਹਨਾਂ ਨੂੰ ਆ ਰਹੀਆਂ ਹੈਗੀਆਂ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਵਿੱਚ ਦਿਖਾਈਏ, ਉਹਨਾਂ ਨਾਲ ਗੱਲਬਾਤ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾ ਰਹੀ ਹੈਗੀ ਹੈ। ਸ਼ਾਮ ਤਕਰੀਬਨ ਜਿਹੜਾ ਹੈਗਾ 8 ਵਜੇ ਦਾ ਸਮਾਂ ਹੈਗਾ ਤੇ ਜਿੱਥੇ ਕਿ ਹੁਣ ਲੋਕਾਂ ਨਾਲ ਲੋਕ ਵੱਡੀ ਗਿਣਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਪਹੁੰਚੇ ਨੇ। ਤਾਂ ਤਸਵੀਰਾਂ ਵਿੱਚ ਤੁਹਾਨੂੰ ਦਿਖਾਈਏ, ਲਗਾਤਾਰ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜੋ ਉਹਨਾਂ ਦੀ ਸਮੱਸਿਆਵਾਂ ਨੇ ਉਹ ਸੁਣੀਆਂ ਜਾ ਰਹੀਆਂ ਨੇ, ਕੀ ਸਮੱਸਿਆਵਾਂ ਉਹਨਾਂ ਨੂੰ ਆ ਰਹੀਆਂ ਨੇ ਕਿ ਉਹਨਾਂ ਵੱਲੋਂ ਅੱਜ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਦੌਰੇ ਕੀਤੇ ਜਾ ਰਹੇ ਨੇ, ਜਿੱਥੇ ਹੜ੍ਹ ਆਏ ਹੋਏ ਨੇ ਉਹਨਾਂ ਏਰੀਆ ਦੇ ਵਿੱਚ ਦੌਰੇ ਕੀਤੇ ਜਾ ਰਹੇ ਨੇ ਤੇ ਜੋ ਸਮੱਸਿਆ ਹੈਗੀ ਉਹਨਾਂ ਨੇ ਕਿਹਾ ਕਿ ਉਹਨੂੰ ਕਿਉਂਕਿ
ਸਰਕਾਰਾਂ ਆਉਂਦੀਆਂ
ਸਾਨੂੰ ਧੱਕੇ ਤਾਂ ਨਹੀਂ ਮਾਰਦੇ।
ਸਾਡੇ ਕੋਲ ਖੜੇ ਹੋ ਜੀ। ਆਹ ਬਾਬਾ ਜੀ ਦੀ ਵੱਡੇ ਬਾਦਲ ਸਾਹਿਬ ਦੇ ਸਕੂਲ ਦੇ ਪੈਰੀ ਜਿਹੜੀ ਜ਼ਮੀਨ ਉਹਨਾਂ ਦੇ ਮੌਕੇ ਅਸੀਂ ਬੇਨਤੀ ਇਹ ਕਰਦੇ ਕਿ ਸਾਡਾ ਜਿਹੜਾ ਕਾਂਗਰਸ ਪਾਰਟੀ ਨੇ ਉਲਟ ਕਰਕੇ ਸਾਡੀਆਂ ਗਰਦੌਰੀਆਂ ਜਿਹੜੀ ਹੁਣ ਸਾਡੇ ਨਾਮ ਤੇ ਗਰਦੌਰੀਆਂ ਹੋਈਆਂ। ਅਸੀਂ ਇਹ ਚਾਹੁੰਦੇ ਹਾਂ ਜੀ, ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ। ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਵੇਖੋ ਜੀ ਆਹ ਜਿਹੜਾ ਹਾਲਾਤ ਨੇ ਸਾਡੇ, ਅਸੀਂ ਤਾਂ ਕਹਿ ਰਹੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਨ ਦੇ ਦਿਓ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਪਤਾ ਮੈਂ ਜੋ ਜ਼ੁਬਾਨ ਕਰਦਾ ਪੱਕਾ ਹੀ। ਪਹਿਲੀ ਕੈਬਨਿਟ ਸਰਕਾਰ ਬਣਾ ਤੁਹਾਡੇ ਨਾਲ ਕਰਨਾ ਇਕੱਲੇ ਥੋੜੀ, ਮੈਂ ਸਾਰੇ ਬਾਰਡਰ ਪੱਟੀ ਦੀ ਆਈ ਸਮੱਸਿਆ ਠੀਕ ਆ ਪੱਕੀ ਕਰ। ਦੂਜੀ ਗੱਲ
ਯਾਰ, ਇੱਥੋਂ ਲਾ ਕੇ ਹਾਲਾਤ ਵੇਖ ਰਹੇ ਆ, ਸਾਡੇ ਨਾਲ ਜੋ ਬੀਤ ਰਹੀ ਹੈ ਅਸੀਂ ਉਹ
ਜਿੰਨੇ ਦਰਿਆ ਪੱਕੇ ਸੀਮੈਂਟ ਦੇ ਬੰਦ ਬਣੇ, ਉਹ ਜਿਵੇਂ ਸਟੀਲ ਪਾ ਕੇ ਨਾ ਤੇ ਟੁੱਟਣ ਨਾ।
ਵਾਹਿਗੁਰੂ
ਤੋ ਆ ਜ਼ਰੂਰੀ ਹੈ ਤੇ ਹੋਰ ਕੋਈ ਹੋਰ ਕੋਈ ਚੀਜ਼ ਦੀ ਲੋੜ ਹੈ?
ਜਿਹਨੂੰ ਇਕੱਠਾ ਵੀ ਆਪਾਂ ਬੇੜੇ ਵੀ ਦਿੱਤੇ ਸੀ, ਇਕੱਠਾ ਵੀ ਇਕੱਠਾ ਭੇਜਦੇ ਅੱਜ ਪਹੁੰਚੇ ਸੀ।
ਪਹੁੰਚਣ ਵਾਲੀ ਲੇਟ ਹੋ ਗਈ।
ਜੀ, ਇੱਕੋ ਆਦਾ 22 ਕਰੋੜ ਵਾਲੀ ਗੱਲ।
ਹਾਂਜੀ, ਉਹ
ਕਾਂਗਰਸ ਆਈ ਸੀ, ਉਹਨਾਂ ਨੇ ਦੱਸਿਆ ਕਿ ਕੋਈ 22 ਕਰੋੜ ਰੁਪਇਆ ਪੈਸਾ ਜਿਹੜਾ ਆਇਆ ਸੀ, ਉਹ ਆਪਣੇ ਖਾਤਿਆਂ 'ਚ ਲੈ ਕੇ ਉਹ ਗਾਇਬ ਕਰ ਗਏ। ਉਹ ਅਸੀਂ ਕੀ ਕਰਾਂਗੇ, ਜਦੋਂ ਸਰਕਾਰ ਬਣੇ ਨਾਲ ਨਾਲ ਵਿਜੀਲੈਂਸ ਦਾ ਪਰਚਾ ਦੇ ਕੇ ਉਹ ਪੈਸਾ ਵਾਪਸ ਤੁਹਾਨੂੰ ਕਢਾਵਾਂਗੇ।
ਉਹਨਾਂ ਨੇ ਆਪਣੇ ਬੰਦਿਆਂ ਦੇ ਜਿਹਦੀ ਜ਼ਮੀਨ ਨਹੀਂ ਹੁੰਦੀ ਸੀ, 50-50 ਕਿੱਲੇ ਦਾ ਮਤਲਬ ਪਾ ਤੇ ਪੈਸੇ ਉਹ ਆਪਣੇ
ਉਹਨਾਂ ਦੇ ਨਾਂ ਤੇ ਕਰਾ ਉਹ ਸਾਰੇ ਕੱਢ ਲਾਂਗੇ, ਉਹਨਾਂ ਨੂੰ ਸਾਰੇ ਕੱਢ ਕੇ ਵਾਪਸ ਦੇਵਾਂਗੇ।
ਵੈਸੇ ਪੂਰੇ ਭਾਰੀ ਬਰਸਾਤ ਦੇ ਬਾਵਜੂਦ ਤੁਸੀਂ ਲੋਕਾਂ ਦੇ ਵਿੱਚ ਗਏ ਹੋ, ਲੋਕੀ ਬੜਾ ਯਾਦ ਕਰ ਰਹੇ ਆ।
ਦੇਖੋ, ਮੈਂ ਅੱਜ ਸਵੇਰ ਦਾ ਫਾਜ਼ਿਲਕਾ ਤੋਂ ਲੈ ਕੇ ਜਲਾਲਾਬਾਦ, ਗੁਰੂ ਹਰਸਹਾਇ ਤੇ ਹੁਣ ਫਿਰੋਜ਼ਪੁਰ ਪਹੁੰਚੇ ਹਾਂ। ਬਹੁਤ ਬਹੁਤ ਜ਼ਿਆਦਾ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ। ਇਹਦਾ ਵੱਡਾ ਕਾਰਨ ਹੈ ਜਿਹੜਾ ਮਾਧੋਪੁਰ ਡੈਮ ਬਣਿਆ ਆਪਣਾ। ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਹੈ ਕਿ 6 ਮਹੀਨੇ ਪਹਿਲੇ ਅਫਸਰਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਡੈਮ ਕਮਜ਼ੋਰ ਹੋ ਗਿਆ, ਪੈਸਾ ਦਿਓ ਤਗੜੇ ਕਰਨ ਵਾਸਤੇ, ਪਰ ਭਗਵੰਤ ਮਾਨ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ। ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ। ਦੇਖੋ, ਅੱਜ ਜਿਹੜੇ ਫਲੱਡਸ ਆਏ ਆ ਪੰਜਾਬ 'ਚ, ਸਭ ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ, ਨਲਾਇਕੀ ਇਹਨਾਂ ਦੀ ਹੈ। ਵੱਡੇ ਬਾਦਲ ਸਾਹਿਬ 4 ਮਹੀਨੇ ਪਹਿਲੇ ਬਰਸਾਤਾਂ ਤੋਂ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਾਨੂੰ ਦੇ ਦਿੰਦੇ ਸੀ, ਪੱਕੀ ਬੰਦ ਕਰ ਦਿਓ, ਜਿੱਥੇ ਆਪਣਾ ਨਹਿਰਾਂ ਦੇ ਵਿੱਚੋਂ ਕੱਢਣੀ ਹੈ ਮਿੱਟੀ ਉਹ ਕਢਾ ਦਿਓ, ਸੋ that ਪਾਣੀ ਟੱਪਦਾ ਰਹਿ ਸਕੇ। ਇਹਨਾਂ ਨੇ ਝਾੜੂ ਵਾਲੇ ਨੇ ਪਿਛਲੇ 4 ਸਾਲ 'ਚ ਨਹੀਂ ਮੀਟਿੰਗ ਦਿੱਤੀ ਤੇ 1 ਰੁਪਿਆ ਨਹੀਂ ਦਿੱਤਾ, ਤਾਂ ਉਹ ਸਾਰਾ ਨੁਕਸਾਨ ਹੋ ਗਿਆ। ਦੇਖੋ, ਇਹ ਨਲਾਇਕੀ ਆ, ਪਾਪ ਹੈ, ਪਾਪ ਕੀਤਾ ਭਗਵੰਤ ਮਾਨ ਨੇ, ਸਰਕਾਰ ਨੇ।
ਬਾਦਲ ਸਾਹਿਬ, ਤੁਸੀਂ ਮਲੋਟ ਏਰੀਏ ਤੋਂ ਸ਼ੁਰੂ ਕੀਤਾ, ਲੋਕਾਂ ਦੀ ਆਵਾਜ਼ ਸੁਣਨ ਲਈ ਉਹਨਾਂ ਦੀ ਕੋਸ਼ਿਸ਼ ਕਰ ਰਹੇ ਹੋ, ਮਦਦ ਕਰਨ ਦੀ, ਹੋਰ ਜਗ੍ਹਾ ਜਗ੍ਹਾ ਸਾਰੇ ਜ਼ਿਲ੍ਹੇ ਪਹੁੰਚ ਰਹੇ ਹੋ।
ਦੇਖੋ, ਆਹ ਸਾਡਾ ਫਰਜ਼ ਹੈ, ਸਾਡਾ ਪਰਿਵਾਰ ਹੈ।
ਕੋਈ ਨਹੀਂ ਮਾਰ ਰਿਹਾ,
ਵੱਡੇ ਬਾਦਲ ਸਾਹਿਬ ਇਹ ਕਰਦੇ, ਐਵੇਂ ਕਰਦੇ ਹੁੰਦੇ ਸੀ, ਉਵੇਂ ਹੀ ਉਹਨਾਂ ਦੇ ਦੱਸੇ ਹੋਏ ਕਦਮ ਤੇ ਮੈਂ ਚੱਲ ਰਿਹਾ ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਅਸੀਂ ਜ਼ਰੂਰ ਹਰ ਕਿਸਮ ਦੀ, ਮੈਂ ਆਪਣੇ ਪਾਰਟੀ ਵਰਕਰਾਂ ਦੀ ਡਿਊਟੀ ਲਾਈ ਹੈ। ਮੈਂ ਕਿ ਜੋ ਕਿਸੇ ਲੋੜ ਹੈ ਕਿਸੇ ਨੂੰ ਆਪਣੇ ਵਰਕਰ ਅੱਗੇ ਹੋ। ਮੈਂ ਤਾਂ ਜਦੋਂ ਪਾਣੀ ਥੱਲੇ ਚਲਾ ਗਿਆ ਤੇ ਤੁਹਾਨੂੰ ਅਸੀਂ ਇੱਥੇ ਬੰਦ ਬੰਨੇ ਹੋਏ, ਅਸੀਂ ਟਰੈਕਟਰ ਵੀ ਭੇਜਾਂਗੇ, ਫੋਕਲੇਨਾਂ ਵੀ ਭੇਜਾਂਗੇ ਤੁਹਾਡੇ ਕੋਲੇ, ਸੋ ਜਿਹੜਾ ਆਪਾਂ ਤੁਹਾਡਾ ਬੰਨ ਆਪਾਂ ਚੰਗੀ ਤਰ੍ਹਾਂ ਯੂਜ਼ ਕਰਾਂਗੇ।
ਬਾਦਲ ਸਾਹਿਬ, ਨਹੀਂ ਪਹੁੰਚਦੇ, ਤੁਸੀਂ ਰਾਤ ਨੂੰ ਪਹੁੰਚ ਗਏ।
ਬੱਕਰੀਆਂ ਦੇਣ ਦੀ ਗੱਲ ਹੋਈ, ਬੱਕਰੀਆਂ ਮੁਰਗੀਆਂ ਦੇਣ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ, ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਨੇ, ਉਹ ਕਹਿੰਦੇ ਸੁਖਬੀਰ ਸਾਹਿਬ ਨੂੰ ਪੁੱਛੋ।
ਯਾਰ, ਮੈਂ ਇੰਨੇ ਨਖਿੱਧ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਬਾਦਲ ਸਾਹਿਬ, ਇਸੇ ਦੇ ਰਿਗਾਰਡਿੰਗ ਕੁਐਸਚਨ ਹੈ, ਤੁਹਾਡੇ ਸਿਰ ਕਿਉਂ ਭਾਂਡਾ ਫੋੜਦੇ ਪਏ ਨੇ ਕਿ ਤੁਸੀਂ ਸਾਹਮਣਾ ਸਾਰਾ?
ਕੀ?
ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਬਾਦਲ ਸਾਹਿਬ ਤੋਂ ਪੁੱਛੋ?
ਮੈਨੂੰ ਕੀ ਪੁੱਛੋ, ਬੋਲਿਆ ਤਾਂ ਆ ਸੀ, ਵਾਅਦੇ ਤਾਂ ਇਹਨੇ ਕੀਤੇ ਸੀ। ਕਿਉਂਕਿ ਦੱਸਾਂ ਕੀ ਜਾਂਦਾ ਆ, ਦਿਨੇ ਸ਼ਰਾਬ ਪੀ ਲੈਂਦਾ ਹੈ। ਅੱਜ ਵੀ ਕੱਲ ਕਿਤੇ ਫਿਰਦਾ ਸੀ ਡੱਕਿਆ ਸ਼ਰਾਬ ਦਾ।
ਉਹਨਾਂ ਦਾ ਡਰ ਹੀ ਬਾਦਲ ਸਾਹਿਬ ਦਾ ਨਾ।
ਹੁਣ ਜਿਹੜਾ ਡੱਕਿਆ ਸ਼ਰਾਬ ਦਾ, ਦਿਨੇ ਮੁੱਖ ਮੰਤਰੀ ਸ਼ਰਾਬ ਪੀਏ, ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ, ਉਹਨੂੰ ਕੋਈ ਫਿਕਰ ਨਹੀਂ।
ਉਹਨਾਂ ਨੂੰ ਸੁੱਤੇ ਵੀ ਬਾਦਲ ਹੀ ਯਾਦ ਆਉਂਦਾ ਜੀ।
ਉਹਨੇ ਅੱਛਾ, ਮੈਂ ਤਾਂ ਉਹ ਕਹਿੰਦਾ, ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਝਾੜੂ ਦੇ ਕੰਧਾਂ ਲਿਖਿਆ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ, ਕਿੱਥੇ ਹੈ?
ਬਾਦਲ ਸਾਹਿਬ ਤੁਹਾਡੇ
ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਐ, ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ?
ਸਮੇਂ ਦੇ ਵਿੱਚ 75,000 ਦੇ ਨਾਲ ਜਿਹੜੀ ਪੈਲੀਆਂ ਪੱਕੀਆਂ ਕੀਤੀਆਂ ਗਈਆਂ ਸੀ, ਅੱਜ ਵੀ ਬਾਦਲ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ। ਕੀ ਇਹ ਪੈਲੀਆਂ ਫਿਰ ਪੱਕੀਆਂ ਹੋਣਗੀਆਂ ਸਰ ਇਹਨਾਂ ਦੀਆਂ?
ਪੱਕੀਆਂ ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਦਿਓ।
ਸਾਡੇ ਬਾਦਲ ਸਾਹਿਬ ਤੋਂ ਬਿਨਾਂ ਕੋਈ ਸੁਣਵਾਈ ਨਹੀਂ ਕਰਦਾ ਜੀ ਕੋਈ।
ਪੰਜਾਬ, ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਬਚੂਗਾ ਤਾਂ ਬਚੂਗਾ ਜੇ ਆਪਾਂ ਖੇਤਰੀ ਪਾਰਟੀ ਅਕਾਲੀ ਦਲ ਨੂੰ ਲੈ ਕੇ ਆਵਾਂਗੇ, ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਂਹ ਫੜਨ ਵਾਲੇ ਨਹੀਂ।
ਬਾਦਲ ਸਾਹਿਬ,
ਸਾਡੀ ਤਾਂ ਬੇਨਤੀ ਇਹੀ ਹੈ, ਸਾਨੂੰ ਇਹ ਦਾਨ ਵੀ ਦੇ ਕੇ ਜਾਓ ਪੈਣੀ।
ਪੱਕਾ ਮੇਰੀ ਗਰੰਟੀ ਹੈ, ਤੁਸੀਂ ਮੈਨੂੰ ਕੀ ਮਤਲਬ?
ਹਾਂਜੀ, ਵੀ ਸਾਡੇ ਕੋਈ ਗਰੀਬ ਬੰਦੇ ਜੀ, ਅਸੀਂ ਸਾਰੇ ਨਹੀਂ ਭਰਿਆ।
ਬਾਦਲ ਸਾਹਿਬ।
ਬਾਦਲ ਸਾਹਿਬ, ਲਾਸਟ ਕੁਐਸਚਨ। ਬਾਦਲ ਸਾਹਿਬ, ਲਾਸਟ ਕੁਐਸਚਨ।